ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਸਰਵਣ ਕਰਨਾ ਹੈ ਕਿ ਜਦੋਂ ਆਪਾਂ ਗੁਰਬਾਣੀ ਦੇ ਵਿੱਚ ਉਚਾਰਨ ਕਰਦੇ ਹਾਂ, ਕੋਈ ਵੀ ਪੰਕਤੀ ਪੜ੍ਹਦੇ ਹਾਂ, ਆਪਣੀ ਆਦਤ ਕੀ ਬਣੀ ਹੋਈ ਹੈ, ਹਰੇਕ ਥਾਂ ਤੇ ਆਪਾਂ ਬਿੰਦੀ ਲਾ ਕੇ ਉਚਾਰਨ ਕਰਦੇ ਹਾਂ। ਪਰ ਗੁਰਬਾਣੀ ਦੇ ਵਿੱਚ ਜਿੱਥੇ ਬਿੰਦੀ ਲੱਗੀ ਹੈ ਉੱਥੇ ਹੀ ਉਚਾਰਨੀ ਹੈ। ਗੁਰਬਾਣੀ ਜਦੋਂ ਪੜ੍ਹਨੀ ਕੋਈ ਬਿੰਦੀ ਨਹੀਂ ਲਾਉਣੀ। ਜਦੋਂ ਉਸ ਦੇ ਅਰਥ ਕਰਾਂਗੇ ਆਪਾਂ, ਉਦੋਂ ਬਿੰਦੀ ਲਾ ਕੇ ਅਰਥ ਹੋਣਗੇ। ਹੁਣ ਆਪਾਂ ਗਲਤੀ ਕਿੱਥੇ ਕਰ ਜਾਂਦੇ ਹਾਂ, ਕਿਉਂਕਿ ਹਰੇਕ ਥਾਂ ਤੇ ਆਪਾਂ ਬਿੰਦੀਆਂ ਲਾਈ ਜਾਂਦੇ ਹਾਂ, ਉੱਥੇ ਅਰਥ ਬਦਲ ਜਾਂਦਾ ਹੈ। ਪੰਕਤੀ ਲਿਖੀ ਤੁਸੀਂ ਵੇਖ ਰਹੇ ਹੋ, ਤਿੰਨ ਪੰਕਤੀਆਂ ਅਸੀਂ ਲਿਖੀਆਂ ਗੁਰਬਾਣੀ ਦੇ ਵਿੱਚ, ਹੋਰ ਵੀ ਅਨੇਕਾਂ ਪੰਕਤੀਆਂ ਆਉਂਦੀਆਂ, ਤਿੰਨ ਪੰਕਤੀਆਂ ਲਿਖੀਆਂ। ਤੁਸੀਂ ਜਦੋਂ ਗੁਰਬਾਣੀ ਨੂੰ ਉਚਾਰਨ ਕਰਨਾ ਹੈ, ਉਹਦਾ ਅਰਥ ਵੇਖਣਾ ਹੈ, ਉਹਨੂੰ ਸਮਝਣਾ ਹੈ ਕਿ ਇਹਦਾ ਅਰਥ ਕੀ ਬਣੇਗਾ, ਬਿੰਦੀ ਲਾ ਕੇ ਪੜ੍ਹਨਾ ਹੈ ਜਾਂ ਬਿੰਦੀ ਤੋਂ ਰਹਿਤ ਉਚਾਰਨ ਕਰਨਾ ਹੈ। ਆਪਾਂ ਕਾਹਲ ਦੇ ਵਿੱਚ, ਅਣਗਹਿਲੀ ਦੇ ਵਿੱਚ ਹੀ ਥਾਂ ਥਾਂ ਤੇ ਬਿੰਦੀਆਂ ਲਾ ਕੇ ਗੁਰਬਾਣੀ ਦਾ ਉਚਾਰਨ ਕਰ ਰਹੇ ਹਾਂ। ਠਾਢ ਪਾਈ ਕਰਤਾਰੇ, ਤਾਪ ਛੋੜ ਗਿਆ ਪਰਵਾਰੇ। ਇਹ ਤੁਸੀਂ ਪੰਕਤੀ ਆਮ ਹੀ ਸਰਵਣ ਕੀਤੀ ਹੋਵੇਗੀ, ਕਈ ਵਾਰ ਤੁਸੀਂ ਪੜ੍ਹਿਆ ਹੋਵੇਗਾ। ਹੁਣ ਵੈਸੇ ਤਾਂ ਗੁਰਬਾਣੀ ਦੇ ਵਿੱਚ ਬਿੰਦੀਆਂ 300 ਦੇ ਨੇੜੇ ਤੇੜੇ ਬਿੰਦੀਆਂ ਆਉਂਦੀਆਂ, ਇਸ ਦੀ ਅਸੀਂ ਵੀਡੀਓ ਬਣਾ ਕੇ ਪਾਈ ਹੋਈ ਆ ਕਿ ਕਿੰਨੀਆਂ ਬਿੰਦੀਆਂ ਟੋਟਲ ਸਾਰੀਆਂ ਗੁਰਬਾਣੀ ਵਿੱਚ ਆਉਂਦੀਆਂ ਤੇ ਹਲੰਤ ਕਿੰਨੇ ਵਾਰ ਆਉਂਦੇ ਨੇ। ਪਰ ਆਪਾਂ ਹਰੇਕ ਪੰਕਤੀ ਤੇ ਬਿੰਦੀਆਂ ਲਾਈ ਜਾ ਰਹੇ ਹਾਂ। ਹੁਣ ਜਦੋਂ ਆਪਾਂ ਇਸ ਦਾ ਉਚਾਰਨ ਕਰਨਾ, ਉਚਾਰਨ ਇਸ ਤਰ੍ਹਾਂ ਹੈ, ਠਾਢ ਪਾਈ ਕਰਤਾਰੇ, ਤਾਪ ਛੋੜ ਗਿਆ ਪਰਵਾਰੇ। ਹੁਣ ਇਸ ਦਾ ਜਦੋਂ ਆਪਾਂ ਅਰਥ ਕਰਾਂਗੇ, ਹੁਣ ਠਾੜ ਦਾ ਅਰਥ ਬਣਦਾ ਠੰਡਕ। ਠਾਢ ਪਾਈ ਕਰਤਾਰੇ, ਤਾਪ ਛੋੜ ਗਿਆ ਪਰਵਾਰੇ, ਠਾੜ ਦਾ ਇੱਥੇ ਅਰਥ ਹੈ ਠੰਡਕ। ਅੱਗੇ ਆਪਾਂ ਗੁਰਬਾਣੀ ਵਿੱਚ ਪੜ੍ਹਦੇ, ਠਾਢਾ ਬ੍ਰਹਮਾ ਨਿਗਮ ਵਿਚਾਰੈ, ਅਲਖ ਨਾ ਲਖਿਆ ਜਾਈ। ਹੁਣ ਇਹ ਵੀ ਪੰਕਤੀ ਗੁਰਬਾਣੀ ਦੇ ਵਿੱਚ ਆਉਂਦੀ ਹੈ, ਪਰ ਇੱਥੇ ਸੰਗਤ ਜੀ ਆਪਾਂ ਸੰਗਤਾਂ ਪੜ੍ਹ ਜਾਂਦੀਆਂ ਠਾਂਡਾ ਬ੍ਰਹਮਾ ਬਿੰਦੀ ਲਾ ਕੇ, ਪਰ ਇੱਥੇ ਨਾ ਤੇ ਇੱਥੇ ਬਿੰਦੀ ਲੱਗੀ ਹੈ, ਨਾ ਇੱਥੇ ਬਿੰਦੀ ਲੱਗੀ ਹੈ। ਪਰ ਇੱਥੇ ਸੰਗਤ ਜੀ ਜਿਹੜਾ ਅਰਥ ਹੈ ਬਦਲਦਾ, ਇੱਥੇ ਠੰਡਕ ਵਾਲਾ ਅਰਥ ਨਹੀਂ ਹੈ, ਠੰਡ ਵਾਲਾ ਅਰਥ ਨਹੀਂ ਹੈ। ਇਹ ਠਾਡਾ ਦਾ ਅਰਥ ਹੈ ਖਲੋਣਾ, ਖੜੇ ਹੋਣਾ। ਇੱਥੇ ਬ੍ਰਹਮਾ ਦੀ ਗੱਲ ਕਰ ਰਹੇ ਨੇ ਸਤਿਗੁਰੂ, ਠਾਡਾ ਬ੍ਰਹਮਾ ਨਿਗਮ ਵਿਚਾਰ ਹੈ। ਇੱਥੇ ਠੰਡਕ ਦੀ ਗੱਲ ਨਹੀਂ ਕਰ ਰਹੇ, ਇੱਥੇ ਖਲੋਣ ਦੀ ਗੱਲ ਕਰ ਰਹੇ ਨੇ। ਖਲੋ ਕੇ ਵੀ ਕਹਿੰਦੇ ਵੇਦਾਂ ਨੂੰ ਵਿਚਾਰ ਰਿਹਾ ਬ੍ਰਹਮਾ। ਠਾਡਾ ਬ੍ਰਹਮਾ ਨਿਗਮ ਵਿਚਾਰੈ, ਇਹ ਬਿੰਦੀ ਤੋਂ ਰਹਿਤ ਉਚਾਰਨ ਹੋਵੇਗਾ।
ਤੇ ਆਪਾਂ ਨੂੰ ਆਦਤ ਪਈ ਕਿ ਬਿੰਦੀ ਲਾ ਕੇ ਉਚਾਰਨ ਕਰ ਰਹੇ ਹਾਂ। ਇਹ ਧਿਆਨ ਰੱਖਣਾ, ਠਾਢਾ ਬ੍ਰਹਮਾ ਨਿਗਮ ਵਿਚਾਰੈ ਅਲਖ ਨਾ ਲਖਿਆ ਜਾਈ। ਇਹਦਾ ਅਰਥ ਹੈ ਖੜੇ ਹੋਣਾ, ਖਲੋ ਕੇ। ਅੱਗੇ ਪੰਕਤੀ ਆਉਂਦੀ ਹੈ, ਸਿਰ ਉੱਪਰ ਠਾਢਾ ਗੁਰ ਸੂਰਾ, ਨਾਨਕ ਤਾ ਕੇ ਕਾਰਜ ਪੂਰਾ। ਹੁਣ ਇੱਥੇ ਸੰਗਤ ਜੀ ਇਸ ਦਾ ਜਿਹੜਾ ਅਰਥ ਹੈ, ਸਿਰ ਉੱਪਰ ਠਾਢਾ ਗੁਰ ਸੂਰਾ, ਇੱਥੇ ਹੁਣ ਠਾਢੇ ਦਾ ਅਰਥ ਹੈ ਖੜਾ, ਕਿ ਸਿਰ ਦੇ ਉੱਪਰ ਖੜਾ ਹੈ। ਪਰ ਆਪਾਂ ਪੜ੍ਹ ਜਾਂਦੇ ਸਿਰ ਉੱਪਰ ਠਾਂਡਾ ਗੁਰਸੂਰਾ, ਠਾਂਡਾ ਕਹਿ ਦਿੰਦੇ ਕਿ ਸਿਰ ਦੇ ਉੱਪਰ ਠੰਡਾ ਗੁਰੂ, ਇਹਦਾ ਅਰਥ ਹੈ ਬਣ ਜਾਂਦਾ ਜੇ ਆਪਾਂ ਬਿੰਦੀ ਲਾ ਕੇ ਪੜ੍ਹਦੇ ਹਾਂ। ਇਸ ਕਰਕੇ ਬਿੰਦੀ ਜਿੱਥੇ ਸੰਗਤ ਜੀ ਗੁਰਬਾਣੀ ਵਿੱਚ ਲਿਖਤੀ ਰੂਪ ਵਿੱਚ ਆਈ ਉੱਥੇ ਹੀ ਉਚਾਰਨ ਕਰੋ, ਜਿੱਥੇ ਨਹੀਂ ਲਿਖੀ ਉੱਥੇ ਨਾ ਉਚਾਰਨ ਕਰੋ। ਪਰ ਜਦੋਂ ਆਪਾਂ ਇਸ ਦੇ ਅਰਥ ਕਰਾਂਗੇ ਉਦੋਂ ਬਿੰਦੀ ਲਾ ਕੇ ਅਰਥ ਹੋਣਗੇ। ਮੰਨ ਲਓ ਸਿਰ ਉੱਪਰ ਠਾਢਾ ਗੁਰਸੂਰਾ ਆਪਾਂ ਪੜ੍ਹ ਲਿਆ, ਠਾਢਾ, ਠਾਢਾ ਦਾ ਮਤਲਬ ਬਣ ਗਿਆ ਖੜਾ। ਜੇ ਆਪਾਂ ਪੜ੍ਹਾਂਗੇ ਸਿਰ ਉੱਪਰ ਠਾਂਡਾ ਗੁਰਸੂਰਾ, ਤੇ ਅਗਲੇ ਨੇ ਸਮਝ ਲੈਣਾ ਕਿ ਸਿਰ ਦੇ ਉੱਪਰ ਠੰਡਾ ਗੁਰੂ, ਕਿਉਂਕਿ ਬਿੰਦੀ ਲਾਤੀ, ਆਪਾਂ ਬਿੰਦੀ ਲਾ ਕੇ ਉਚਾਰਨ ਕਰ ਦਿੱਤਾ। ਪਰ ਨਹੀਂ, ਇਹ ਧਿਆਨ ਰੱਖਣਾ ਕਿ ਜਦੋਂ ਗੁਰਬਾਣੀ ਆਪਾਂ ਉਚਾਰਨ ਕਰਨੇ, ਹਰੇਕ ਪੰਕਤੀ ਦਾ ਕੱਲੇ ਕੱਲੇ ਅੱਖਰ ਦਾ ਲਗਾ ਮਾਤਰਾ ਦਾ ਅਰਥ ਨਿਕਲਦਾ ਹੈ। ਜਦੋਂ ਵੀ ਗੁਰਬਾਣੀ ਦਾ ਉਚਾਰਨ ਕਰਨਾ, ਐਵੇਂ ਆਪਦੇ ਕੋਲੋਂ ਬਿੰਦੀਆਂ ਨਾ ਲਾਈ ਜਾਓ, ਕਿਉਂਕਿ ਜੇ ਬਿੰਦੀ ਨਾਲ ਅਰਥ ਬਦਲ ਜਾਂਦਾ ਹੈ। ਠਾਢ ਪਾਈ ਕਰਤਾਰੇ, ਜਦੋਂ ਆਪਾਂ ਇਸ ਦਾ ਉਚਾਰਨ ਕਰਨਾ, ਕਈ ਸੰਗਤਾਂ ਬਿੰਦੀ ਲਾ ਕੇ ਪੜ੍ਹਦੀਆਂ, ਪਰ ਇੱਥੇ ਬਿੰਦੀ ਲਾ ਵੀ ਲਵਾਂਗੇ ਫਿਰ ਵੀ ਅਰਥ ਸੰਗਤ ਜੀ ਠਾਂਡ ਹੀ ਬਣਦਾ ਹੈ। ਠਾਂਡ ਪਾਈ ਕਰਤਾਰੇ ਦਾ ਅਰਥ ਸਹੀ ਹੈ ਬਿਲਕੁਲ, ਕਿਉਂਕਿ ਅਰਥ ਆਪਾਂ ਜਦੋਂ ਅਰਥ ਕਰਾਂਗੇ ਉਦੋਂ ਬਿੰਦੀ ਲਾ ਕੇ ਅਰਥ ਹੋਵੇਗਾ। ਪਰ ਆਪਾਂ ਜੇ ਇਹਨੂੰ ਤਾਪ ਛੋੜ ਗਿਆ ਪਰਵਾਰੇ ਠਾਢਾ ਬ੍ਰਹਮਾ, ਇੱਥੇ ਠਾਂਡਾ ਕਹਿ ਦੇਵਾਂਗੇ, ਇੱਥੇ ਅਰਥ ਬਦਲ ਜਾਵੇਗਾ, ਬਿੰਦੀ ਨਹੀਂ ਲਾਉਣੀ। ਇਸ ਕਰਕੇ ਧਿਆਨ ਰੱਖਣਾ, ਗੁਰਬਾਣੀ ਨੂੰ ਜਦੋਂ ਪੜ੍ਹਨਾ ਉਹਦਾ ਅਰਥ ਸਮਝਣੇ ਆ, ਉਹਦਾ ਵਿਆਕਰਨ ਸਮਝਣਾ ਹੈ ਕਿ ਇੱਥੇ ਬਿੰਦੀ ਲੱਗਦੀ ਹੈ ਜਾਂ ਨਹੀਂ ਲੱਗਦੀ। ਸੋ ਸੰਗਤ ਜੀ ਧਿਆਨ ਰੱਖਣਾ ਇਸ ਦਾ। ਤੇ ਅੱਜ ਬੰਦੀ ਛੋੜ ਦਿਵਸ ਹੈ। ਸੰਗਤਾਂ ਦੇ ਮੈਸੇਜ ਆਏ ਸਨ ਕਿ 52 ਰਾਜੇ ਗਵਾਲੀਅਰ ਕਿਲ੍ਹੇ ਦੇ ਵਿੱਚ ਸਤਿਗੁਰੂ ਜੀ ਨੇ ਰਿਹਾ ਕਰਵਾਏ ਨੇ, ਕਿ ਉੱਥੇ ਟੋਟਲ 52 ਰਾਜੇ ਸਨ, ਪਰ ਨਹੀਂ ਸੰਗਤ ਜੀ, 52 ਰਾਜੇ ਟੋਟਲ ਨਹੀਂ ਸਨ। ਉੱਥੇ ਉਸ ਗਵਾਲੀਅਰ ਦੇ ਕਿਲ੍ਹੇ ਦੇ ਵਿੱਚ 101 ਰਾਜਾ ਸੀ, 101 ਰਾਜਾ ਸੀ ਉੱਥੇ। ਉੱਥੇ ਕਿਲ੍ਹੇ ਦੇ ਵਿੱਚ ਕੈਦ ਰਾਜੇ 101 ਸਨ, ਪਰ ਉੱਥੇ ਉਹ ਕੈਦ ਨਹੀਂ ਸਨ ਕਿ ਜਿਹੜੇ ਚੋਰੀਆਂ ਠੱਗੀਆਂ ਮਾਰਦੇ ਨੇ। ਜਿਨ੍ਹਾਂ ਤੋਂ ਹਕੂਮਤ ਨੂੰ ਡਰ ਸੀ ਉਹ ਰਾਜੇ ਕੈਦ ਕੀਤੇ ਹੋਏ ਸਨ। ਤੇ ਆਪ ਜੀ ਨੇ ਸਾਰਾ ਇਤਿਹਾਸ ਕਈ ਵਾਰ ਸੁਣਿਆ ਵੀ ਹੋਵੇਗਾ, ਜਦੋਂ ਦਰੋਗਾ ਸੀ ਜਿਹੜਾ ਭਾਈ ਦਰੋਗਾ, ਜਹਾਂਗੀਰ ਦਾ ਬੰਦਾ ਸੀ ਉਹ, ਤੇ ਸਤਿਗੁਰੂ ਜੀ ਦਾ ਸ਼ਰਧਾਲੂ ਸੀ ਛੇਵੇਂ ਪਾਤਸ਼ਾਹ ਜੀ ਦਾ। ਤੇ ਉਸਨੇ ਚੋਲਾ ਦਿੱਤਾ, ਉਹਨੂੰ ਜ਼ਹਿਰ ਵੀ ਲੱਗਾ ਚੋਲੇ ਨੂੰ ਕਿ ਜਦੋਂ ਗੁਰੂ ਸਾਹਿਬ ਪਾਉਣਗੇ ਪਸੀਨੇ ਦੇ ਨਾਲ ਜ਼ਹਿਰ ਅੰਦਰ ਜਾਵੇਗਾ। ਤੇ ਭਾਈ ਦਰੋਗੇ ਨੇ ਗੁਰੂ ਸਾਹਿਬ ਨੂੰ ਦੱਸ ਦਿੱਤਾ ਕਿ ਮਹਾਰਾਜ ਇਸ ਚੋਲੇ ਤੇ ਜ਼ਹਿਰ ਲੱਗਾ ਹੋਇਆ ਹੈ। ਸੰਗਤ ਦਾ ਸਵਾਲ ਸੀ ਕਿ ਉੱਥੇ 52 ਰਾਜੇ ਇਕੱਲੇ ਸਨ? ਨਹੀਂ ਸੰਗਤ ਜੀ, 101 ਰਾਜਾ ਉੱਥੇ ਕੈਦ ਸਨ। ਪਰ ਸਤਿਗੁਰੂ ਜੀ ਨੇ ਉੱਥੇ ਰਾਜੇ ਜਿਹੜੇ ਰਾਜੇ ਕੈਦ ਸਨ ਉਹਨਾਂ ਨੂੰ ਜ਼ਹਿਰ ਦਿੱਤਾ ਜਾਂਦਾ, ਥੋੜ੍ਹਾ ਥੋੜ੍ਹਾ ਕਰਕੇ ਜ਼ਹਿਰ ਦਿੱਤਾ ਜਾਂਦਾ ਸੀ ਰੋਟੀ ਦੇ ਵਿੱਚ। ਤੇ ਉੱਥੇ ਰਾਜੇ ਉਹ ਕਿਲ੍ਹੇ ਦੇ ਵਿੱਚ ਹੀ ਮਰ ਜਾਂਦੇ ਸਨ ਜਿਹੜਾ ਵੀ ਉੱਥੇ ਕੈਦ ਹੁੰਦਾ ਸੀ। ਪਰ ਸਤਿਗੁਰੂ ਜੀ ਨੇ ਕਿਰਪਾ ਕੀਤੀ, ਉਹਨਾਂ 52 ਰਾਜਿਆਂ ਨੂੰ ਰਿਹਾ ਕਰਵਾ ਕੇ ਸਤਿਗੁਰੂ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚੇ। ਉੱਥੇ ਫਿਰ ਸਿੱਖਾਂ ਨੇ ਖੁਸ਼ੀ ਦੇ ਵਿੱਚ ਦੀਪਮਾਲਾ ਕੀਤੀ, ਜੋ ਅੱਜ ਬੰਦੀ ਛੋੜ ਦਿਵਸ ਆਪਾਂ ਮਨਾ ਰਹੇ ਹਾਂ, ਸਾਰੀਆਂ ਸੰਗਤਾਂ ਮਨਾ ਰਹੀਆਂ। ਸੋ ਸਾਰੀਆਂ ਸੰਗਤਾਂ ਨੂੰ ਭਾਈ ਬੰਦੀ ਛੋੜ ਦੀਆਂ ਲੱਖ ਲੱਖ ਮੁਬਾਰਕਾਂ ਹੋਣ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।